ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੋ ਤੁਸੀਂ ਆਪਣੀ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਤਾਂ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਇੱਕ ਹੈਪੀ ਦਾ ਬਟਨ ਹੈ, ਦੇਖੋ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ ਉਸ ਬਟਨ ਨੂੰ ਦੱਬਣ ਨਾਲ, ਨਾ ਤੁਹਾਡਾ ਕੋਈ ਜ਼ਿਆਦਾ ਨੈਟ ਲੱਗਦਾ, ਤਾਂ ਪਲੀਜ਼ ਉਸ ਨੂੰ ਜ਼ਰੂਰ ਦਬਾ ਦਿਆ ਕਰੋ। ਇੰਨਾ ਕੁ ਤਾਂ ਤੁਸੀਂ ਆਪਣੀ ਭੈਣ ਲਈ ਕਰ ਹੀ ਸਕਦੇ ਹੋ। ਤਾਂ ਜਿਹੜੀ ਅੱਜ ਦੀ ਵੀਡੀਓ ਹੈ ਨਾ, ਇਹ ਮੇਰੀਆਂ ਭੈਣਾਂ ਦੀ ਹਰ ਰੋਜ਼ ਦਾ ਹੈਗਾ ਕਿ ਮੇਰਾ ਪਤੀ ਹੈ ਜਿਹੜੀ ਮੇਰੀ ਸੁਣਦਾ ਨਹੀਂ ਹੈਗਾ। ਮੈਂ ਸਹੁਰੇ ਘਰ ਹੈ ਨਾ ਬਹੁਤ ਕੰਮ ਕਰਦੀ ਹਾਂ, ਸਾਰਿਆਂ ਦੀ ਗੱਲ ਸੁਣਦੀ ਹਾਂ, ਪਰ ਮੇਰੀ ਕੋਈ ਕਦਰ ਨਹੀਂ ਕਰਦਾ ਹੈਗਾ। ਮੈਨੂੰ ਇਦਾਂ ਸਮਝਦੇ ਨੇ ਵੀ ਹਾਂ, ਇਹ ਸਾਡੇ ਘਰ ਦੀ ਨੌਕਰਾਣੀ ਹੈ। ਕੋਈ ਨਾ ਮੇਰੇ ਸੱਸ ਸਹੁਰਾ ਮੇਰੀ ਕਦਰ ਕਰਦੇ ਨੇ, ਨਾ ਮੇਰਾ ਪਤੀ ਮੇਰੀ ਕਦਰ ਕਰਦਾ ਹੈਗਾ। ਜਿਹੜਾ ਮੇਰਾ ਪਤੀ ਹੈ ਉਹ ਮੇਰੀ ਬਿਲਕੁਲ ਨਹੀਂ ਸੁਣਦਾ ਹੈਗਾ। ਜਿਹੜੇ ਸੱਸ ਸਹੁਰਾ ਨੇ ਉਹ ਮੈਥੋਂ ਹਰ ਇੱਕ ਗੱਲ ਲੁਕਾਉਂਦੇ ਆ। ਇਦਾਂ ਲੱਗਦਾ ਵੀ ਮੈਨੂੰ ਹਰ ਟਾਈਮ ਜਤਾਇਆ ਜਾਂਦਾ ਵੀ ਤੂੰ ਸਾਡੇ ਇਸ ਘਰ ਦਾ ਹਿੱਸਾ ਨਹੀਂ ਹੈਗੀ, ਤੂੰ ਬਗਾਨੀ ਹੈ ਤੇ ਬਗਾਨੀ ਹੀ ਰਹੇਂਗੀ। ਅਕਸਰ ਇਹ ਘਰਾਂ ਦੇ ਵਿੱਚ ਦੇਖਿਆ ਵੀ ਜਾਂਦਾ, ਜਿਵੇਂ ਕੋਈ ਗੱਲ ਕਰ ਰਹੇ ਹੁੰਦੇ ਨੇ ਤੇ ਜਦੋਂ ਘਰ ਦੀ ਨੂੰਹ ਆ ਜਾਂਦੀ ਹੈ ਤਾਂ ਚੁੱਪ ਕਰ ਜਾਂਦੇ ਨੇ। ਤੁਸੀਂ ਇਹ ਸੋਚਿਆ ਕਰੋ ਕਿ ਉਹ ਆਪਦੇ ਮਾਂ-ਬਾਪ ਦਾ ਘਰ-ਬਾਰ ਛੱਡ ਕੇ, ਸਾਰਾ ਕੁਝ ਛੱਡ ਕੇ ਉਸਨੇ ਤੁਹਾਨੂੰ ਆਪਣਾ ਮਾਂ-ਬਾਪ ਬਣਾਇਆ। ਪਰ ਜਦੋਂ ਅਕਸਰ ਆਪਾਂ ਕਹਿ ਦਿੰਦੇ ਵੀ ਨੂੰਹਾਂ ਹਨਾ ਮਾੜੀਆਂ ਨੇ, ਤਾੜੀ ਕਹਿੰਦੇ ਦੋਹੇ ਹੱਥਾਂ ਨਾਲ ਵੱਜਦੀ ਹੈ, ਇੱਕ ਨਾਲ ਨਹੀਂ ਵੱਜਦੀ ਹੈਗੀ। ਅਗਰ ਸੱਸ ਸਹੁਰਾ ਕਹਿੰਦੇ ਮਾਂ-ਬਾਪ ਬਣ ਜਾਣ ਤਾਂ ਨੂੰਹ ਵੀ ਧੀ ਬਣ ਸਕਦੀ ਹੈ। ਕਈ ਵਾਰੀ ਚਲੋ ਹੁੰਦਾ ਪਿਆ, ਸੌਆਂ ਚੋਂ 10% ਮੈਂ ਮੰਨ ਲੈਂਦੀ ਆ ਵੀ ਚਾਹੇ ਜਿੰਨਾ ਮਰਜ਼ੀ ਮਾਂ-ਬਾਪ ਚੰਗੇ ਹੋਣ, ਸੱਸ ਸਹੁਰਾ ਚੰਗੇ ਹੋਣ, ਫਿਰ ਵੀ ਲੜਕੀਆਂ ਦਾ ਸੁਭਾਅ ਇਦਾਂ ਦਾ, ਉਹਦੇ ਪਿੱਛੇ ਉਹਨਾਂ ਦੀ ਮਾਂ ਦਾ ਸੰਸਕਾਰ ਨੇ, ਜਿਹੜੇ ਮਾਂ ਦਾ ਹੱਥ ਹੁੰਦਾ। ਜਿਵੇਂ ਕਿ ਛੋਟੀ ਜਿਹੀ ਲੜਾਈ ਹੁੰਦੀ ਹੈ ਨਾ, ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ ਮੇਰੀਆਂ ਭੈਣਾਂ ਨਾ, ਇਹ ਚੀਜ਼ ਕਰਨੀ ਬੰਦ ਕਰ ਦਿਓ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਚੀਜ਼ ਹੋਏਗਾ। ਤੇ ਇੱਕ ਮੈਂ ਤੁਹਾਨੂੰ ਦੱਸੂੰਗੀ ਟੋਟਕਾ, ਤੁਸੀਂ ਐਂ ਲਾ ਲਓ ਵੀ ਤੁਹਾਡੇ ਜੀਵਨ ਦੇ ਵਿੱਚ ਉਹ ਐਡਾ ਰਾਮਬਾਣ ਇਲਾਜ ਕਰੇਗਾ ਕਿ ਤੁਸੀਂ ਸਮਝ ਨਹੀਂ ਸਕੋਗੇ ਵੀ ਇੰਨਾ ਵੀ ਕੋਈ ਫਰਕ ਹੋ ਸਕਦਾ ਹੈ। ਪਹਿਲੇ ਦਿਨ ਤੋਂ ਹੀ ਤੁਹਾਡੀ ਘਰ ਦੇ ਵਿੱਚ ਕਦਰ ਹੋਣ ਲੱਗੇਗੀ ਤੇ ਜਿਹੜਾ ਤੁਹਾਡਾ ਹਨਾ ਸਹੁਰਾ ਪਰਿਵਾਰ ਤੁਹਾਨੂੰ ਬਿਲਕੁਲ ਪਸੰਦ ਨਹੀਂ ਕਰਦਾ, ਜੋ ਤੁਹਾਨੂੰ ਦੇਖਣ ਨੂੰ ਵੀ ਉਹਨਾਂ ਨੂੰ ਆਂਦਾ ਵੀ ਨਹੀਂ ਇਹ ਨਹੀਂ ਸੁਧਰ ਸਕਦੀ, ਜਾਂ ਇਹਦੇ ਨਾਲ ਸਾਡੇ ਘਰ ਦੇ, ਜਾਂ ਅਸੀਂ ਇਹਨੂੰ ਤਲਾਕ ਦੇ ਦਈਏ, ਅਸੀਂ ਹਨਾ ਐ ਹੋ ਗਏ, ਕੁਝ ਵੀ ਹਨਾ ਬਹੁਤ ਕੁਝ ਚੱਲਦਾ ਅੱਜ ਕੱਲ ਘਰਾਂ ਦੇ ਵਿੱਚ, ਇਹ ਜ਼ਿਆਦਾ ਚੱਲ ਰਿਹਾ ਹੈਗਾ। ਇਹ ਤੇ ਮੈਂ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਬਣਾ ਰਹੀ ਹਾਂਗੀ, ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਵੀ, ਕਿਉਂਕਿ ਕਈ ਵਾਰੀ ਅਜਿਹਾ ਪਰਿਵਾਰ ਵੀ ਮਿਲ ਜਾਂਦਾ ਕਿ ਆਪਾਂ ਚਾਹੇ ਲੱਖਾਂ ਕਰੋੜਾਂ ਪੈਸਾ ਦੇ ਦਈਏ ਹਨਾ, ਮੂੰਹੋਂ ਮੰਗੀਆਂ ਡਿਮਾਂਡਾਂ ਦੇ ਦਈਏ, ਪਰ ਫਿਰ ਵੀ ਉਹਨਾਂ ਦੀ ਹਰ ਟਾਈਮ ਨਵੀਂ ਨਵੀਂ ਡਿਮਾਂਡ ਰਹਿੰਦੀ ਹੈਗੀ। ਕਈ ਔਰਤਾਂ ਨੂੰ, ਕਈ ਬਜ਼ੁਰਗਾਂ ਨੂੰ ਵੀ ਬਹੁਤ ਪੁੱਠੀ ਆਦਤ ਹੁੰਦੀ ਹੈਗੀ ਕਿ ਉਹ ਆਪਣੀ ਨੂੰਹ ਨੂੰ ਨਾ ਬਿਲਕੁਲ ਸਮਝਣਾ ਹੀ ਨਹੀਂ ਚਾਹੁੰਦੇ, ਬਸ ਧੀ ਨੂੰ ਜਾਂ ਖੁਦ ਦੀ ਲਾਣੇਦਾਰੀ। ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਨਾ ਕਰੋ, ਪਰ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਕੇ ਆਈਆਂ ਨੇ, ਉਹ ਵੀ ਤੁਹਾਡੇ ਘਰ ਦੀਆਂ ਧੀਆਂ ਨੇ। ਤੁਸੀਂ ਧੀਆਂ ਬਣਾ ਕੇ ਤਾਂ ਦੇਖੋ, ਉਹ ਵੀ ਬਣ ਜਾਣਗੀਆਂ, ਤੇ ਉਹ ਆਪਦੀਆਂ ਮਾਵਾਂ ਬਣਾ ਕੇ ਦੇਖਣ ਤਾਂ ਮਾਵਾਂ ਵੀ ਜ਼ਰੂਰ ਬਣ। ਤੁਸੀਂ ਕਰਨਾ ਕੀ ਹੈਗਾ, ਇਹ ਜਿਹੜਾ ਟੋਟਕਾ ਹੈਗਾ ਇਹ ਬੁੱਧਵਾਰ ਵਾਲੇ ਦਿਨ ਹੀ ਕਰਨਾ ਹੈਗਾ। ਜਿਵੇਂ ਕਿ ਮੈਂ ਪਰਸੋਂ ਵੀਡੀਓ ਪਾਈ ਸੀ, ਉਹ ਵੀ ਬੁੱਧਵਾਰ ਵਾਲੇ ਦਿਨ ਹੀ ਕਰਨਾ ਸੀ ਤੇ ਇਹ ਵੀ ਬੁੱਧਵਾਰ ਵਾਲੇ ਦਿਨ ਹੀ ਕਰਨਾ ਹੈਗਾ।
ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਉਹਦਾ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਕਿਸੇ ਤੇ ਕੋਈ ਇਹ ਨਹੀਂ ਹੈਗਾ ਵੀ ਹਾਂ ਇਹ ਜਾਦੂ ਟੂਣਾ ਹੈਗਾ। ਇਹ ਸਿਰਫ ਤੁਹਾਡੇ ਘਰ ਦਾ ਜਿਹੜਾ ਔਰਾ ਹੈ ਨਾ, ਉਸ ਨੂੰ ਬਦਲਣ ਵਾਸਤੇ, ਜਿਵੇਂ ਕਿ ਇੱਕ ਇਨਸਾਨ ਦਾ ਮਨ ਹੈ, ਜਿਹੜਾ ਚਿੱਤ ਹੈਗਾ, ਉਸ ਨੂੰ ਬਦਲਣ ਵਾਸਤੇ। ਦੇਖੋ, ਮੈਂ ਬਹੁਤ ਦੱਸਦੀ ਹਾਂ ਤੁਹਾਨੂੰ ਵੀ ਗੁਰਬਾਣੀ ਪੜ੍ਹੋ, ਤੁਸੀਂ ਸਿਮਰਨ ਕਰੋ, ਪਰ ਉਸ ਚੀਜ਼ ਤੇ ਨਾ ਅਸਰ ਕਰਨਾ ਬਹੁਤ ਮੁਸ਼ਕਿਲ ਹੈ। ਕਹਿੰਦੇ ਕੋਈ ਕਰਮਾਂ ਵਾਲਾ ਹੀ ਉਸ ਚੀਜ਼ ਤੇ ਵਿਸ਼ਵਾਸ ਕਰ ਸਕਦਾ ਹੈਗਾ, ਹਨਾ। ਕਈ ਵਾਰੀ ਮੈਨੂੰ ਕਹਿ ਵੀ ਦਿੰਦੇ ਨੇ ਵੀ ਭੈਣੇ ਗੁਰਬਾਣੀ ਬਹੁਤ ਹਨਾ ਉਹ ਵੀ ਤੁਸੀਂ ਟੋਟਕਾ, ਪਰ ਮੈਂ ਤੁਹਾਨੂੰ ਦੱਸਾਂ ਵੀ ਅੱਜ ਕੱਲ੍ਹ ਜਿਹੜਾ ਕਲਯੁਗ ਹੈ ਨਾ, ਇਹਦੇ ਵਿੱਚ ਗੁਰਬਾਣੀ ਤੇ ਉਹ ਵਿਸ਼ਵਾਸ ਕਰ ਸਕਦਾ ਜਿਹਦਾ ਕਹਿੰਦੇ ਧੁਰੋਂ ਕਰਮ ਲਿਖੇ ਹੋਏ ਨੇ। ਨਹੀਂ ਤਾਂ ਇੰਨੇ ਭਟਕ ਚੁੱਕੇ ਆ ਆਪਾਂ, ਹਨਾ, ਸਾਰਾ ਦਿਨ ਆਪਦਾ ਘਰ ਬਰਬਾਦ ਕਰੀ ਜਾਂਦੇ ਆਂਗੇ। ਕੋਈ ਕਹਿੰਦਾ 30,000 ਦਿਓ, ਕੋਈ ਕਹਿੰਦਾ 20,000 ਦਿਓ, ਤੁਹਾਡੇ ਘਰ ਦੇ ਵਿੱਚ ਮੈਂ ਪੂਜਾ ਕਰ ਦੂੰ, ਮੈਂ ਤੁਹਾਡੇ ਘਰ ਦੇ ਵਿੱਚ ਇਹ ਕਰ ਦੂੰ, ਮੈਂ ਤੁਹਾਡੇ ਘਰ ਦੇ ਵਿੱਚ ਉਹ ਕਰ ਦੂੰ ਤੁਹਾਡਾ। ਨਹੀਂ, ਸਗੋਂ ਪਤੀ ਪਤਨੀ ਨੂੰ ਵੱਸ ਦੇ ਵਿੱਚ, ਪਤਨੀ ਪਤੀ ਨੂੰ ਵੱਸ ਦੇ ਵਿੱਚ, ਪਰਿਵਾਰ ਸੱਸ ਸਹੁਰਾ ਨੂੰਹ ਨੂੰ ਵੱਸ ਦੇ ਵਿੱਚ ਕਰਨ ਦੇ ਚੱਕਰਾਂ ਦੇ ਵਿੱਚ ਤੁਸੀਂ ਆਪਣਾ ਘਰ ਬਰਬਾਦ ਕਰ ਲਿਆ, ਤੁਹਾਨੂੰ ਕੁਝ ਵੀ ਹਾਸਲ ਨਹੀਂ ਹੋਣ ਵਾਲਾ। ਜਿਹੜੇ ਮੈਂ ਤੁਹਾਨੂੰ ਛੋਟੇ ਛੋਟੇ ਇਹ ਉਪਾਅ ਦੱਸਦੀ ਹਾਂ, ਇਹਦੇ ਨਾਲ ਦੇਖਿਓ ਤੁਹਾਡੇ ਘਰ ਦਾ ਔਰਾ ਕਿੰਨਾ ਫਰਕ ਪਵੇਗਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਤੁਸੀਂ ਨੇ ਫਿਟਕਰੀ ਲੈ ਕੇ ਆਉਣੀ ਹੈ, ਜਿਹੜੀ ਕਿ ਫਿਟਕਰੀ ਤੁਸੀਂ ਦੇਖੀ ਹੋਣੀ ਹੈ, ਆਮ ਛੋਟੇ ਛੋਟੇ ਪੀਸ ਵੀ ਮਿਲ ਜਾਂਦੇ ਨੇ, ਵੱਡੇ ਪੀਸ ਮਿਲਦੇ, ਆਪਾਂ ਨੂੰ ਛੋਟਾ ਪੀਸ ਚਾਹੀਦਾ, ਐਡਾ ਕੁ ਪੀਸ ਫਿਟਕਰੀ ਦਾ ਚਾਹੀਦਾ ਹੈਗਾ, ਹਨਾ। ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਇੱਕ ਨਮਕ, ਚਾਹੇ ਤੁਸੀਂ ਸੇਂਧਾ ਨਮਕ ਲੈ ਲਓ, ਚਾਹੇ ਤੁਸੀਂ ਸਿੰਪਲ ਨਮਕ ਲੈ ਲਓ। ਇੱਕ ਟੁਕੜਾ ਫਿਟਕਰੀ ਦਾ ਤੇ ਇੱਕ ਸੇਂਧਾ ਨਮਕ, ਦੋ ਚੀਜ਼ਾਂ ਹੋ ਗਈਆਂ। ਤੇ ਤੀਸਰੇ ਹੋ ਗਿਆ ਆਪਣਾ ਲੌਂਗ, ਘੱਟੋ ਘੱਟ ਸੱਤ ਲੌਂਗ, ਸੱਤ ਕਾਲੀਆਂ ਮਿਰਚਾਂ। ਫਿਟਕਰੀ, ਸੱਤ ਲੌਂਗ, ਸੱਤ ਕਾਲੀਆਂ ਮਿਰਚਾਂ ਤੇ ਨਾਲ ਥੋੜ੍ਹਾ ਜਿਹਾ ਆਪਣਾ ਨਮਕ। ਤੁਸੀਂ ਨੇ ਕਰਨਾ ਕੀ ਹੈ, ਇੱਕ ਛੋਟਾ ਜਿਹਾ ਨਾ ਹਰੇ ਰੰਗ ਦਾ ਕੱਪੜਾ ਲੈਣਾ, ਥੋੜ੍ਹਾ ਜਿਹਾ ਰੇਸ਼ਮੀ ਜਿਹਾ ਕੱਪੜਾ ਲੈ ਲਿਓ, ਹਰੇ ਰੰਗ ਦਾ ਕੱਪੜਾ ਲੈ ਲੈਣਾ। ਉਸ ਕੱਪੜੇ ਦੇ ਉੱਪਰ ਇਹ ਚਾਰੇ ਚੀਜ਼ਾਂ ਨੂੰ ਰੱਖ ਲੈਣਾ ਤੇ ਨਾਲ ਦੀ ਨਾਲ ਜਦੋਂ ਤੁਸੀਂ ਰੱਖੋਗੇ ਨਾ, ਮਨ ਦੇ ਵਿੱਚ ਇਹ ਕਰਨਾ ਕਿ ਪਰਮਾਤਮਾ ਜਿਹਨੂੰ ਵੀ ਤੁਸੀਂ ਮੰਨਦੇ ਹੋ, ਹਨਾ, ਵਾਹਿਗੁਰੂ ਜੀ ਨੂੰ ਮੰਨਦੇ ਹੋ, ਰਾਮ ਨੂੰ ਮੰਨਦੇ ਹੋ, ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਕਿਸੇ ਨੂੰ ਵੀ ਤੁਸੀਂ ਮੰਨਦੇ ਹੋ, ਤਾਂ ਤੁਸੀਂ ਨਾਲ ਦੀ ਨਾਲ ਮਨ ਦੇ ਵਿੱਚ ਅਰਦਾਸ ਵੀ ਕਰਨ ਵਾਲੀ ਚੀਜ਼ਾਂ ਰੱਖਦੇ ਜਾਣੀਆਂ ਨੇ। ਇਹ ਚਾਰੇ ਚੀਜ਼ਾਂ ਤੁਸੀਂ ਨੇ ਰੱਖ ਲੈਣੀਆਂ ਉਹਦੇ ਵਿੱਚ ਥੋੜ੍ਹੀ ਥੋੜ੍ਹੀਆਂ, ਤਾਂ ਤੁਸੀਂ ਅਰਦਾਸ ਕਰਦੇ ਜਾਣਾ ਕਿ ਵਾਹਿਗੁਰੂ ਜੀ, ਮੇਰਾ ਪਤੀ, ਮੇਰਾ ਸਹੁਰਾ ਪਰਿਵਾਰ। ਦੇਖੋ, ਜੇ ਤਾਂ ਤੁਹਾਡੇ ਮਨ ਦੇ ਵਿੱਚ ਕੋਈ ਬੇਈਮਾਨੀ ਹੈ, ਫਿਰ ਇਹ ਚੀਜ਼ ਅਸਰ ਨਹੀਂ ਕਰੇਗੀ, ਕਿਉਂਕਿ ਕਈ ਵਾਰੀ ਆਪਾਂ ਚਲਾਕੀਆਂ ਕਰਦੇ ਹਾਂ, ਹਨਾ, ਉਹ ਚੀਜ਼ ਨਹੀਂ। ਅਗਰ ਤੁਸੀਂ ਦਿਲੋਂ ਚਾਹੁੰਦੇ ਹੋ ਵੀ ਤੁਹਾਡੇ ਪਰਿਵਾਰ ਦੇ ਵਿੱਚ ਪਿਆਰ ਇਤਫਾਕ ਰਹੇ, ਤੁਹਾਡਾ ਸਹੁਰਾ ਪਰਿਵਾਰ ਤੁਹਾਡੀ ਕਦਰ ਕਰੇ, ਤੁਹਾਡੇ ਹਨਾ ਜੋ ਵੀ ਲੜਾਈ ਝਗੜੇ ਨੇ, ਜੋ ਵੀ ਤੁਹਾਡੇ ਘਰੇ ਵਿਤਕਰੇ ਨੇ, ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨ ਰਿਹਾ, ਸੁਣ ਨਹੀਂ ਰਿਹਾ, ਹਨਾ, ਤੇ ਇਹ ਚੀਜ਼ ਹੋਵੇ ਤਾਂ ਤੁਸੀਂ ਇਸ ਚੀਜ਼ ਨੂੰ ਵਿਸ਼ਵਾਸ ਨਾਲ ਕਰਨਾ। ਚਾਰੇ ਚੀਜ਼ਾਂ ਨੂੰ ਤੁਸੀਂ ਨੇ ਉਸ ਪੋਟਲੀ ਦੇ ਵਿੱਚ, ਜਿਹੜਾ ਹਰਾ ਕੱਪੜਾ ਉਹਦੇ ਵਿੱਚ ਰੱਖ ਲੈਣਾ। ਉਸ ਨੂੰ ਫਿਰ ਤੁਸੀਂ ਨੇ ਥੋੜ੍ਹੀ ਜਿਹੀ ਗੱਠ ਮਾਰ ਲੈਣੀ। ਗੱਠ ਮਾਰ ਕੇ ਉਸ ਨੂੰ ਆਪਣੇ ਉੱਪਰ ਦੀ ਨਾ ਸੱਤ ਵਾਰ ਉਲਟੀ ਦਿਸ਼ਾ ਵਿੱਚ ਘੁਮਾਉਣਾ।
ਇਸ ਤਰੀਕੇ ਨਾਲ ਸਿੱਧੀ ਚ ਨਹੀਂ, ਉਲਟੀ ਦਿਸ਼ਾ ਵਿੱਚ 7 ਵਾਰ ਘੁਮਾਉਣਾ ਹੈ। ਬੁੱਧਵਾਰ ਵਾਲੇ ਦਿਨ ਕਰਨਾ ਹੈ, ਕਿਸੇ ਵੀ ਟਾਈਮ ਕਰ ਲੈਣਾ, ਪਰ ਉਸ ਟਾਈਮ ਕਰਨਾ ਜਦੋਂ ਤੁਹਾਨੂੰ ਕੋਈ ਦੇਖਣ ਵਾਲਾ ਨਾ ਹੋਵੇ, ਤੁਹਾਨੂੰ ਕੋਈ ਟੋਕਣ ਵਾਲਾ ਨਾ ਹੋਵੇ, ਉਦੋਂ ਕਰਨਾ ਇਹ, ਹਨਾ। ਫਿਰ ਇਸ ਚੀਜ਼ ਨੂੰ ਤੁਸੀਂ ਨੇ ਬਾਹਰ ਆਪਣਾ ਜਿਹੜਾ ਗੇਟ ਹੈ, ਮੇਨ ਗੇਟ ਤੁਹਾਡਾ, ਜਿੱਥੋਂ ਤੁਸੀਂ ਘਰ ਦੇ ਵਿੱਚ ਆਉਣੇ ਹੋ, ਉਸ ਤੋਂ ਜਾ ਕੇ ਤੁਸੀਂ ਇਹਨੂੰ ਬਾਹਰ ਸਿੱਟ ਆਉਣਾ ਹੈ। ਕਰਨਾ ਇਹ ਬੁੱਧਵਾਰ ਨੂੰ ਹੀ, ਕਿਸੇ ਵੀ ਟਾਈਮ ਕਰ ਲਿਓ, ਕੋਈ ਇਹ ਨਹੀਂ ਹੈਗਾ ਵੀ ਕਿਸ ਟਾਈਮ ਕਰਨਾ ਹੈਗਾ, ਹਨਾ। ਕਿਉਂਕਿ ਜਿਹੜਾ ਅਕਸਰ ਹਨਾ ਸਹੁਰੇ ਪਰਿਵਾਰ ਦੇ ਵਿੱਚ ਬਣਦੀ ਨਹੀਂ ਨਾ, ਕੁਛ ਤਾਂ ਨਾ ਐਡਜਸਟਮੈਂਟ ਕਰਨੀ ਬਹੁਤ ਔਖੀ ਹੈ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਉਹ ਕਿਉਂਕਿ ਘਰੇ ਐਡਜਸਟ ਨਹੀਂ ਕਰਦੇ, ਸਹੁਰੇ ਪਰਿਵਾਰ 'ਚ ਜਾ ਕੇ ਕਿਵੇਂ ਐਡਜਸਟ ਕਰ ਲੈਂਦੇ ਨੇ, ਹਨਾ। ਤਾਂ ਤੁਸੀਂ ਇਸ ਚੀਜ਼ ਨੂੰ ਜਦੋਂ ਕਰੋਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਉਸੇ ਟਾਈਮ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਏਗਾ। ਤੇ ਦੂਸਰਾ, ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖਣਾ ਹੈਗਾ। ਜਲ ਰੱਖ ਕੇ ਉਸ ਜਲ ਨੂੰ ਆਪਦੇ ਚਾਹ ਪਾਣੀ ਦੇ ਵਿੱਚ ਵੀ ਪਾਓ ਤੇ ਦੂਸਰਾ ਆਪਣੇ ਘਰ ਦੇ ਵਿੱਚ ਸਿੱਟਾ ਵੀ ਦਿਓ। ਇਸ ਚੀਜ਼ ਨਾਲ ਤੁਹਾਡੇ ਘਰ ਦਾ ਔਰਾ ਬਦਲੇਗਾ। ਛੋਟੀਆਂ ਛੋਟੀਆਂ ਗੱਲਾਂ ਨੇ, ਅਗਰ ਇਹ ਗੱਲਾਂ ਮਾਂ-ਬਾਪ, ਅੱਗੇ ਮਾਂ-ਬਾਪ ਇਹ ਚੀਜ਼ਾਂ ਸਿਖਾਉਂਦੇ ਸੀ, ਹੁਣ ਨਹੀਂ ਸਿਖਾਉਂਦੇ, ਇਸੇ ਕਰਕੇ ਹੀ ਇੰਨੇ ਕਲੇਸ਼ ਵੱਧ ਰਹੇ ਨੇ। ਕਹਿੰਦੇ ਹੁੰਦੇ ਨੇ ਅਕਸਰ ਬਜ਼ੁਰਗ ਪਹਿਲਾਂ ਸਮਝਾਉਂਦੇ ਹੁੰਦੇ ਸੀ, ਕਹਿੰਦੇ ਜੇ ਸਹੁਰਾ ਪਰਿਵਾਰ ਪਿੱਛੇ ਲੱਗਦਾ ਹੋਵੇ ਤਾਂ ਉਹਨੂੰ ਲਗਾ ਲਓ, ਨਹੀਂ ਕਹਿੰਦੇ ਖੁਦ ਉਹਨਾਂ ਦੇ ਪਿੱਛੇ ਲੱਗ ਜਾਓ। ਕਿਉਂਕਿ ਜਿਹਨੇ ਰਹਿਣਾ ਉੱਥੇ ਹੈ ਨਾ, ਜਿਹਨੇ ਛੱਡ ਕੇ ਜਾਣਾ, ਦੇਖੋ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ ਹੈਗੀ, ਪਰ ਇਹ ਛੋਟੀ ਛੋਟੀਆਂ ਗੱਲਾਂ ਨੂੰ ਅਗਰ ਤੁਸੀਂ ਸੰਭਾਲ ਲਓਗੇ ਨਾ, ਤਾਂ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ, ਤੁਹਾਡਾ ਫਿਊਚਰ, ਕਿਉਂਕਿ ਇੱਕ ਛੋਟਾ ਜਿਹਾ ਸ਼ਬਦ ਹੈ ਸੌਰੀ ਤੇ ਛੋਟਾ ਜਿਹਾ ਸ਼ਬਦ ਹੈ ਮਾਫੀ, ਅਗਰ ਇਹ ਤੁਹਾਡੇ ਜ਼ਿੰਦਗੀ ਦੇ ਵਿੱਚ ਆ ਗਿਆ ਤਾਂ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਜਾਏਗਾ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਮੇਰੀਆਂ ਭੈਣਾਂ ਜਿਹੜੀਆਂ ਕਿ ਭਟਕ ਚੁੱਕੀਆਂ ਨੇ ਹਨਾ, ਆਪਣੇ ਘਰ ਦਾ ਲੱਖਾਂ ਕਰੋੜਾਂ ਰੁਪਇਆ ਖਰਾਬ ਕਰ ਚੁੱਕੇ ਹੋ, ਤਾਂ ਇਸ ਚੀਜ਼ ਨਾਲ ਤੁਸੀਂ ਹਨਾ ਆਪਦੇ ਘਰ ਦਾ ਔਰਾ ਚੇਂਜ ਕਰ ਸਕਦੇ ਹੋ। ਫਿਟਕਰੀ ਹੈ ਨਾ ਜਿਹੜੀ, ਇਹਨੂੰ ਜਲਾਉਣਾ, ਜਿਵੇਂ ਸ਼ਨੀਵਾਰ ਨੂੰ ਜਲਾਉਣਾ ਜਾਂ ਤੁਸੀਂ ਵੈਸੇ ਵੀ ਜਲਾ ਕੇ ਘਰ ਦੇ ਵਿੱਚ ਧੂਫ ਦੇ ਦਿਓ, ਇਹਦੇ ਨਾਲ ਤੁਹਾਡੇ ਘਰ ਦੇ ਵਾਇਰਸ ਕੀਟਾਣੂ ਵੀ ਮਰਦੇ ਨੇ ਤੇ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਵੀ ਆਉਂਦੀ ਆ। ਮੇਰੇ ਨਾਲ ਨਾ USA ਤੋਂ ਭੈਣ ਭਰਾ ਜੁੜੇ ਹੋਏ ਨੇ, ਫਾਲੋਅਰਸ ਨੇ, ਉਹ ਵੀ ਮੈਨੂੰ ਦੱਸਦੇ, ਕਹਿੰਦੇ ਦੀਦੀ ਅਸੀਂ ਵੀ ਜਦੋਂ ਟਾਈਮ ਲੱਗਦਾ ਮਹੀਨੇ ਦੇ ਵਿੱਚ, 20 ਦਿਨਾਂ ਵਿੱਚ, ਅਸੀਂ ਵੀ ਆਪਣੇ ਘਰ ਦੇ ਵਿੱਚ ਫਿਟਕਰੀ ਜਲਾਉਣੇ ਆ, ਇਹਦੇ ਨਾਲ ਨਾ ਘਰ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਆਉਂਦੀ ਆ। ਤੁਸੀਂ ਜਲਾਉਣਾ ਨਹੀਂ, ਤੁਸੀਂ ਬਸ ਇਸੇ ਤਰੀਕੇ ਨਾਲ ਘੁਮਾ ਕੇ 7 ਵਾਰੀ ਉਲਟੀ ਦਿਸ਼ਾ 'ਚ ਬਾਹਰ ਸਿੱਟੇ ਆਉਣਾ, ਪਰ ਤੁਹਾਨੂੰ ਉਸ ਟਾਈਮ ਕੋਈ ਦਿਖੇ ਨਾ। ਇੱਕ ਛੋਟਾ ਜਿਹੀ ਚੀਜ਼ ਹੋਰ ਹੈ, ਅਗਰ ਤੁਸੀਂ ਇਹ ਕਰ ਸਕੋ ਤਾਂ ਤੁਸੀਂ ਆਪਣੇ ਜਿਵੇਂ ਕਿ ਆਪਾਂ ਪਰਫਿਊਮ ਹੁੰਦਾ ਹੈ ਨਾ, ਪਰਫਿਊਮ ਨੂੰ ਲੈ ਕੇ ਥੋੜਾ ਜਿਹਾ ਆਪਦੇ ਪਤੀ ਦੇ ਪੈਰ ਦੇ ਨੀਚੇ ਲਗਾਉਣਾ ਪਰਫਿਊਮ ਨੂੰ, ਫਿਰ ਉਸੇ ਨੂੰ ਆਪਣੇ ਮੱਥੇ ਤੇ ਲਗਾਉਣਾ। ਇਹ ਚਾਹੇ ਤੁਸੀਂ ਦੱਸ ਕੇ ਵੀ ਲਗਾ ਲਓ ਉਹਨਾਂ ਨੂੰ ਹਨਾ ਵੀ ਜੀ ਬਸ ਮੈਂ ਆਪਣਾ ਰਿਸ਼ਤਾ ਠੀਕ ਕਰਨਾ ਚਾਹੁੰਦੀ ਆ, ਮੈਂ ਚਾਹੁੰਦੀ ਆ ਵੀ ਹਨਾ ਆਪਣਾ ਰਿਸ਼ਤਾ ਠੀਕ ਹੋ, ਮੈਨੂੰ ਵੀ ਇਹ ਚੀਜ਼ ਕਰਨ ਨਾਲ ਤੁਹਾਨੂੰ ਕੋਈ ਉਹ ਤਾਂ ਨਹੀਂ ਹੈਗਾ, ਕਿਉਂਕਿ ਕਈ ਵਾਰੀ ਨਾ ਛੋਟੀ ਛੋਟੀਆਂ ਗੱਲਾਂ ਤੇ ਕਲੇਸ਼ ਪੈ ਜਾਂਦੇ ਨੇ, ਕਲੇਸ਼ ਨਹੀਂ ਪਾਉਣਾ ਘਰ ਦੇ ਵਿੱਚ। ਕਹਿੰਦੇ ਰਿਸ਼ਤੇ ਨੂੰ ਸੰਭਾਲਣ ਵਾਸਤੇ ਕਿਸੇ ਨੂੰ ਤਾਂ ਪਹਿਲ ਕਰਨੀ ਓ ਪੈਂਦੀ ਹੈ, ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਇੱਕ ਨਾ ਕੱਲ ਨੂੰ ਮੈਂ ਵੀਡੀਓ ਪਾਉਣੀ ਆ, ਉਹ ਨਾ ਮਾਵਾਂ ਵਾਸਤੇ ਬਹੁਤ ਖਾਸ ਹੈ, ਜਿਨ੍ਹਾਂ ਦੀਆਂ ਧੀਆਂ ਦੇ ਸਹੁਰੇ ਪਰਿਵਾਰ ਦੇ ਵਿੱਚ ਲੜਾਈ ਹੈ, ਸਹੁਰੇ ਪਰਿਵਾਰ ਦੇ ਵਿੱਚ ਨਹੀਂ ਬਣਦੀ, ਜਮਾਈ ਹੁੰਦੇ ਨੇ ਕਹਿੰਦੇ ਲੜਾਈ ਝਗੜੇ ਵਾਲੇ ਮਿਲ ਜਾਂਦੇ ਨੇ। ਬਹੁਤ ਹੀ ਖਾਸ ਹੈ, ਖੁਦ ਮੇਰੀ ਜੀਵਨ ਦੇ ਵਿੱਚ ਦੇਖੀ ਹੋਈ ਹੰਢਾਈ ਹੋਈ ਵੀਡੀਓ ਮਤਲਬ ਕਿ ਹੈਗੀ ਹੈ, ਤਾਂ ਉਸ ਵੀਡੀਓ ਨੂੰ ਤੁਸੀਂ ਭੈਣ ਭਰਾ ਜ਼ਰੂਰ ਦੇਖਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।